ਦੇਖਦੇ ਆਂ ਵੀਰੋ ਮੁਕਾਬਲਾ। ਮੈਂ ਸੋਨੇ ਦੀ ਚੈਨੀ ਤੇ ਨਾਂ ਲਿਖਵਾ ਬੈਠਾ ਪੰਮਾ, ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਇਹ ਚੌਂਦੇ ਫਿੰਡ 'ਚ ਆਪ ਮੁਹਾਰੇ ਤਾੜੀਆਂ ਵੱਜੀਆਂ ਟਰਾਲੀ 'ਚ। ਬਾਈ ਜੀ ਕਹਿੰਦੇ ਮੈਂ ਤਾਂ ਪਹਿਲਾਂ ਹੀ ਦੱਸਤਾ ਸੀਗਾ। ਬਚਨ ਦੇ ਨਾਂ ਤੇ ਆ, ਕਿਸੇ ਹੋਰ ਦੇ ਨਾਂ ਤੇ, ਫਿਰ ਦੇਖ ਲਓ। ਫਿਰ ਆ ਗਈ ਬਈ ਉਹ ਬਾਈ ਜੀ ਗੁਰਬਚਨ ਸਿੰਘ ਢੰਡਾਰੀ ਹੋਈ। ਅਪ ਬਾਈ ਸੈਕਿੰਡ ਚੁਤਾਲੀ ਪੁਆਇੰਟ ਆ ਬਾਈ ਜੀ ਸਮਾਂ, ਬਾਈ ਚੁਤਾਲੀ। ਇਹ ਬੱਚਾ ਬਾਈ ਜੀ ਜਿਹੜਾ ਪਰਲੇ ਪਾਸੇ ਭੱਜਿਆ, ਇਹ ਮੁੰਡਾ ਬੰਤ ਆ, ਬੰਤ ਸੋਨੂ ਆ, ਬੰਤ ਦਾ ਮੁੰਡਾ ਸੋਨੂ। ਇਹ ਮੰਗਲੀ ਵਾਲਾ ਵਾ। ਇਹ ਬਾਈ ਜੀ ਨੇਕ ਮੌਲੀ ਤੋਂ ਲਿਆ ਵਾ ਬੰਤ ਦਾ। ਪਹਿਲਾਂ ਮੈਨੂੰ ਫੋਨ ਵੀ ਆਇਆ, ਕਹਿੰਦਾ ਵਿੱਕੀ ਇਹ ਆਪਾ ਲੈ ਲਿਆ। ਇਹ ਮੰਗਲੀ ਵਾਲੇ ਬੰਤ ਦਾ, ਡਾਕਟਰ ਕਿੰਦੀ ਕੁੱਲੇਵਾਲ ਦਾ। ਤੇ ਜਿਹੜਾ ਉਰਲੇ ਪਾਸੇ ਭੱਜਿਆ, ਇਹ ਮੁੰਡਾ ਮੋਰਿੰਡੇ ਦੇ ਕੋਲੇ ਸਮਾਣਾ ਵਾ, ਇਟਲੀ ਦੇ ਵਿੱਚ ਆਪਣਾ ਡੈਰੀ ਫਾਰਮ, ਆਪਣੇ ਡੈਰੀ ਫਾਰਮ ਦਾ ਆਪ ਮਾਲਕ ਆ। ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਇਟਲੀ ਦੀ ਹੋਵੇ, ਜਿਹੜੀ ਦੁੱਧ ਦੀ ਚਿੱਟੀ ਕ੍ਰਾਂਤੀ ਆ ਵੀਰੋ, ਇਹ ਸਵਰਗ ਬਣਾ ਦਿੰਦੀ ਆ। ਪੰਜ ਸੱਤ ਸੌ ਗਾਂ ਆ ਉਹਦੇ ਕੋਲੇ, ਦੁੱਧ ਦਾ ਵੱਡਾ ਕਾਰੋਬਾਰ ਆ। ਹਰਵਿੰਦਰ ਵੀਰ ਸਮਾਣਾ, ਬੱਗਾ ਸਮਾਣਾ, ਸੋਨੀ ਸਮਾਣਾ, ਤਾਰਾ ਦੌਧਰ, ਕਰਨੈਲ ਸਿੰਘ ਜੀ ਢੈਪੀ। ਇਹ ਬਾਈ ਜੀ ਢੈਪੀ ਵਾਲੇ ਕਰਨੈਲ ਸਿੰਘ ਜੀਤੂ ਹੋਣੀ, ਤੇ ਨਾਲ ਹੀ ਜਿੱਥੇ ਮੋਹਾਲੀ ਵਾਲਾ ਚੈਨੀ, ਇਹ ਉਰਲੇ ਪਾਸੇ ਭੱਜਿਆ ਵਾ। ਚਵਾਰੇ ਵਾਲਿਆਂ ਦਾ ਮੁੰਡਾ ਲਾ ਦੇ ਕੋਈ। ਜਾਓ ਵੀਰ ਜੀ ਉਧਰ, ਐ ਨਹੀਂ ਕੰਮ ਚੱਲਣਾ। ਆ ਗਈ ਬਾਈ, ਅਗਲੀ ਤਿਆਰ ਕਰ ਲਓ ਬਾਈ ਜੀ ਅਗਲੀ। ਮੈਂ ਬੋਲਦਾ ਸਾਰੇ ਬੋਲਦਾ। ਅਪ ਬਾਈ ਸੈਕਿੰਡ ਸੈਂਤੀ ਪੁਆਇੰਟ ਆ ਬਾਈ ਜੀ ਸਮਾਂ, ਬਾਈ ਸੈਂਤੀ। ਮੈਂ ਦੱਸਦਾ ਉਹਨਾਂ ਸਰਪੰਚ ਸਾਹਿਬ ਸੱਜੇ ਹੱਥ ਵਾਲੀ ਦਾ ਹੋਊ ਦੋਨਾਂ ਤੇ ਇੱਕੋ ਜਿੰਨਾ। ਇਹ ਬਾਈ ਜੀ ਸੁੱਖੀ ਜੰਡਾਲੀ, ਸਰਦਾਰ ਜਗਤਾਰ ਸਿੰਘ ਜੀ ਬਰਵਾਲਾ, ਆਕਾਸ਼ਦੀਪ ਬਰਵਾਲਾ, ਵੀਰ ਸੁੱਖਾ ਅਮਰੀਕਾ ਚ ਮੁੰਡੀਆਂ ਵਾਲਾ, ਇਹ ਨਾਲ ਹੀ ਜਿੱਥੇ ਗੱਗੀ ਭੰਗਲ। ਇਹ ਬਾਈ ਜੀ ਇਹ ਨਾਲ ਜਿਹੜਾ ਉਰਲੇ ਪਾਸੇ ਆ, ਇਹ ਮੁੰਡੇ ਖਾਨਪੁਰ ਦੇ ਆ, ਬਾਈ ਰੂਪੇ ਹੋਣੀ ਸੇਖੋਂ ਖਾਨਪੁਰ ਸਾਹਨੇਵਾਲ ਦੇ ਕੋਲੇ, ਬਰਿੰਦਰ ਕੈਨੇਡਾ ਖਾਨਪੁਰ, ਦੀਪਾ ਖਾਨਪੁਰ, ਪੰਡਤ ਗੁਰਪ੍ਰੀਤ ਜੱਬੋ ਮਾਜਰਾ ਜਿਹੜਾ ਉਰਲੇ ਪਾਸੇ ਭੱਜ ਗਿਆ। ਬਾਈ ਜੀ ਤੁਹਾਡਾ ਨਹੀਂ ਨਹੀਂ ਚਵਾਰੇ ਵਾਲਿਆਂ ਦਾ ਪਤਾ ਵਾ, ਉਧਰ ਜਿਨ੍ਹਾਂ ਦਾ ਬੱਚਾ ਲਿਆ ਵਾ ਜਿਹੜੇ ਹੁਣ ਆਹ ਆ ਗਈ ਬਈ ਬਾਈ ਜੀ। ਹਾਂ ਨਹੀਂ ਇਹ ਬੰਦੇ ਕੌਣ ਆ? ਰਿਸ਼ਤੇਦਾਰ ਕਿਹੜੇ ਪਿੰਡੋਂ? ਫਿਰ ਕੱਲ ਨੂੰ ਵੀ ਬੁਲਾਏਗਾ ਵੀ ਦਲੇਰਗੜੀਏ ਨਾਲ ਆ ਜੇ ਸਾਲਾ ਤਾਂ ਫਿਰ ਬੁਲਾਉਣਾ, ਫਿਰ ਉਹਨਾਂ ਨੇ ਬੁਲਾਉਣ ਲੱਗ ਜਾਣਾ ਵਾ ਫਿਰ, ਕਿਉਂਕਿ ਇਹ ਗੱਲਾਂ ਹੁੰਦੀਆਂ ਨੇ ਜੀ, ਪਹਿਲਾਂ ਹੀ ਕਹੀ ਚੰਗੀ ਹੁੰਦੀ ਆ। ਹਾਂਜੀ ਅਪ ਬਾਈ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ। ਉਹ ਛੋਟੇ ਵੀਰ ਕਿੱਥੇ ਬਹਿ ਗਿਆ ਮੂਹਰੇ ਤੋਂ? ਬਾਈ ਉੱਨੀ। ਇਹ ਬਾਈ ਜੀ ਕਾਲਾ ਜਿਹੜਾ ਇਹ ਗੁੰਨੇ ਢੰਡਾਰੀ ਦਾ ਵਾ, ਇਹ ਕਾਲਾ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਕਿਸਮਤ ਢੰਡਾਰੀ, ਹਰਬੰਸ ਸਿੰਘ ਜੀ ਨੂਰਪੁਰਾ। ਆ ਗਈ ਬਾਈ। ਅਪ ਬਾਈ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ ਸਮਾਂ, ਬਾਈ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ ਸਮਾਂ। ਇਹ ਆ ਬਾਈ ਜੀ ਪੱਪਾ ਮੁਸ਼ਕਾਬਾਦ, ਹੈਰੀ ਮੁਸ਼ਕਾਬਾਦ ਅਮਰੀਕਾ, ਬੰਟੂ ਖੀਰਨੀਆਂ। ਇਹ ਆਪ ਮੁਹਾਰੇ ਤਾੜੀਆਂ ਵੱਜੀਆਂ ਤੇ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਇਹ ਪੱਪਾ ਮੁਸ਼ਕਾਬਾਦ, ਹਰਵਿੰਦਰ ਮੁਸ਼ਕਾਬਾਦ, ਹੈਰੀ ਮੁਸ਼ਕਾਬਾਦ ਹੋਇਆ। ਧਰਮਿੰਦਰ ਵੀਰ ਜਖਲਾ, ਸੀਪਾ ਆ ਗਈ ਵੀ ਮੀਮਸਾ ਇਕੱਠੇ ਤੌਰ ਤੇ ਹੀ ਬਲਦ ਭਜਾਉਂਦੇ ਆ। ਅੱਗੇ ਗੱਲ ਹੁੰਦੀ ਸੀ ਬਲਦ ਲਾਣੇ ਦਾ ਵੀਰੋ, ਹੁਣ ਕੱਲੇ ਕੱਲੇ ਬੰਦੇ ਹੋ ਗਏ ਆ, ਕੱਲੇ ਕੱਲੇ ਪਰਿਵਾਰ ਹੋ ਗਏ ਆ, ਹੁਣ ਮਿੱਤਰ ਦੋਸਤ ਰਲ ਮਿਲ ਕੇ ਇਸ ਖੇਡ ਨੂੰ ਸ਼ੌਂਕ ਨੂੰ ਪੂਰਾ ਕਰਦੇ ਆ। ਅਪ ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਜਿਹੜਾ ਪਰਲੇ ਪਾਸੇ ਭੱਜਿਆ ਬਾਈ ਜੀ, ਇਹ ਮੁੰਡਾ ਪੰਮਾ ਪਿੰਡ ਰਾਮਗੜ੍ਹ ਦਾ, ਇਹ ਰਾਮਗੜੀਏ ਪੰਮੇ ਦਾ ਭੱਜਿਆ, ਇਹ ਬਾਈ ਜੀ ਓਂਕਾਰ ਗੋਲੀਆਂ ਦਾ ਭੱਜਿਆ, ਖੁਸ਼ੀਏ ਮੰਗਲੀ ਦਾ ਭੱਜਿਆ। ਤੇ ਨਾਲ ਬੱਚਾ ਬਾਈ ਜੀ ਇਹ ਜਿਹੜਾ ਉਰਲੇ ਪਾਸੇ ਭੱਜਿਆ, ਇਹ ਮੁੰਡੇ ਰਾਜਾ ਗੁਜਰਾਲ ਦਾ, ਇਹ ਗੁਜਰਾਲੀਏ ਰਾਜੇ ਹੋਣੀ ਆ। ਸੋ ਇਹ ਓਂਕਾਰ ਸਿੰਘ ਜੀ ਗੋਲੀਆਂ। ਦੇਖਦੇ ਆਂ ਵੀਰੋ ਮੁਕਾਬਲਾ। ਮੈਂ ਸੋਨੇ ਦੀ ਚੈਨੀ ਤੇ ਨਾ ਲਖਵਾ ਬੈਠਾ ਪੰਮਾ, ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਇਹ ਚੌਂਦੇ ਫਿੰਡ 'ਚ ਆਪ ਮੁਹਾਰੇ ਤਾੜੀਆਂ ਵੱਜੀਆਂ ਟਰਾਲੀ 'ਚ। ਬਾਈ ਜੀ ਕਹਿੰਦੇ ਮੈਂ ਤਾਂ ਪਹਿਲਾਂ ਹੀ ਦੱਸਤਾ ਸੀਗਾ।